Sunny silk store Rajpura, Punnia boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਹੈ। ਅੱਜ ਆਪਣੇ ਬਲੌਗ ਦੇ ਵਿੱਚ ਬਹੁਤ ਅੱਛੇ ਸੂਟਸ ਲੈ ਕੇ ਆਏ, ਬਹੁਤ ਸੋਹਣੇ ਸੂਟਸ ਲੈ ਕੇ ਆਏ। ਹੁਣ ਜਿਸ ਤਰ੍ਹਾਂ ਸਰਦੀਆਂ ਦਾ ਸੀਜ਼ਨ ਆ ਰਿਹਾ ਹੈ, ਹਰ ਕਿਸੇ ਨੂੰ ਗਰਮ ਸੂਟਸ ਚਾਹੀਦੇ ਹੈ ਤੇ ਇਸ ਕਰਕੇ ਵੂਲਨ ਸੂਟ ਦੇ ਅਸੀਂ ਅੱਜ ਬਹੁਤ ਅੱਛੀ ਵੈਰਾਈਟੀ ਲੈ ਕੇ ਆਏ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ। ਜਿਹੜੀ ਵੂਲ ਰਹੇਗੀ, ਪਿਓਰ ਵੂਲ ਰਹੇਗੀ, ਇਹਦੇ ਵਿੱਚ ਕੋਈ ਮਿਕਸ ਨਹੀਂ ਆਏਗਾ ਔਰ ਵਿਦਆਊਟ ਬੁਰ ਆਉਂਦੇ ਆ, ਬੁਰ ਨਹੀਂ ਆਉਂਦੀ ਇਹਨਾਂ ਬੇਸਾਂ ਦੇ ਉੱਪਰ ਔਰ ਕਾਫੀ ਟਾਈਮ ਇਹ ਚੀਜ਼ ਅੱਛੀ ਲੱਗਦੀ ਹੈ ਪਾਈ ਹੋਈ। ਤੇ ਫੈਬਰਿਕ ਜਿਹੜਾ ਰਹਿੰਦਾ ਬਹੁਤ ਹੀ ਸੋਹਣਾ ਔਰ ਬਹੁਤ ਹੀ ਅੱਛਾ ਵੂਲ ਹੈ। ਤੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣਾ ਔਰ ਸ਼ੇਅਰ ਜ਼ਰੂਰ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਡਿਜ਼ਾਈਨਿੰਗ ਜਿਹੜੀ ਰਹੇਗੀ ਬਹੁਤ ਹੀ ਪਿਆਰੀ ਕਸ਼ਮੀਰੀ ਵੂਲ ਦੇ ਵਿੱਚ ਰਹੇਗੀ। ਆਹ ਦੇਖੋ, ਕਸ਼ਮੀਰੀ, ਪਿਓਰ ਕਸ਼ਮੀਰੀ ਵੂਲ ਰਹੇਗਾ। ਆਲ ਓਵਰ ਸੂਟ ਰਹੇਗਾ, ਨਾਲ ਵਿਦ ਸ਼ਾਲ ਰਹੇਗਾ। ਇਹਦੇ ਨਾਲ ਸਟੋਲ ਨਹੀਂ ਆਏਗਾ, ਵਿਦ ਸ਼ਾਲ ਆਏਗਾ। ਜਿੰਨਾ ਫੈਬਰਿਕ ਸ਼ਰਟ ਦਾ ਰਹੇਗਾ, ਉਨਾ ਹੀ ਸ਼ਾਲ ਦਾ ਰਹੇਗਾ। ਤੇ ਨੀਚੇ ਬਾਰਡਰ ਆਏਗਾ, ਨੀਚੇ ਕੈਮਰਾਮੈਨ ਬਾਰਡਰ ਦਿਖਾਣਗੇ। ਤੇ ਵਿਦ ਇਹਦੇ ਨਾਲ ਜਿਹੜੀ ਇਹਦੀ ਪੂਰਾ ਆਲ ਓਵਰ ਸੂਟ ਰਹੇਗਾ, ਰਨਿੰਗ ਸੂਟ ਰਹੇਗਾ ਪੂਰਾ ਆਲ ਓਵਰ। ਤੇ ਬਾਰਡਰ ਰਹੇਗਾ ਇਹਦਾ ਪੱਲੇ ਦੇ ਵਿੱਚ, ਸ਼ਾਲ ਦੇ ਵਿੱਚ, ਦੋਨੋਂ ਸਾਈਡ ਪੱਲੇ ਦੇ ਵਿੱਚ ਰਹੇਗਾ, ਸ਼ਾਲ ਦੇ ਵਿੱਚ ਰਹੇਗਾ, ਸੇਮ ਰਨਿੰਗ ਫੈਬਰਿਕ ਰਹੇਗਾ, ਕੋਈ ਇਹਦੇ ਵਿੱਚ ਜੁਆਇੰਟ ਨਹੀਂ ਆਏਗਾ, ਪਿਓਰ ਵੂਲ ਰਹੇਗੀ। ਔਰ ਇਹਦਾ ਜਿਹੜਾ ਕਲਰਸ ਰਹਿਣਗੇ, ਬਹੁਤ ਹੀ ਪਿਆਰੇ ਕਲਰਸ ਰਹਿਣਗੇ। ਫਰਸਟ ਕਲਰ ਆਏਗਾ ਇਹਦਾ ਜਾਮਨੀ ਕਲਰ ਤੇ ਸੈਕੰਡ ਕਲਰ ਆਏਗਾ ਬੋਟਲ ਗ੍ਰੀਨ ਕਲਰ, ਥਰਡ ਕਲਰ ਜਿਹੜਾ ਆਏਗਾ ਕੌਫੀ ਕਲਰ, ਫਿਰ ਆਏਗਾ ਵਾਈਨ ਕਲਰ, ਆਹ ਦੇਖੋ wine colour, pure wine colour, ਫਿਰ ਆਏਗਾ ਗ੍ਰੇ ਕਲਰ, ਫਿਰ ਆਏਗਾ ਮੋਰ ਪੰਖੀ ਕਲਰ। ਆਹ ਦੇਖੋ ਮੋਰ ਪੰਖੀ ਕਲਰ, ਬਹੁਤ ਹੀ ਪਿਆਰਾ ਕਲਰ ਹੈ। ਫਿਰ ਆਏਗਾ ਇਹਦਾ colour mouse grey, mouse golden colour, ਜਿਸ ਤਰ੍ਹਾਂ ਮਤਲਬ ਮਾਊਸ ਕਲਰ ਵਿਦ ਥੋੜਾ ਜਿਹਾ ਟੱਚਿੰਗ ਗੋਲਡਨ ਕਲਰ ਦੀ ਆਏਗੀ। ਤੇ ਫਿਰ ਆਏਗਾ ਤਾਂਬਾ colour, rust colour, rust colour ਵੀ ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਕਲਰ। ਫਿਰ ਆਏਗਾ ਮੈਰੂਨ ਕਲਰ, ਆਹ ਦੇਖੋ ਮੈਰੂਨ ਕਲਰ ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ, ਮੈਰੂਨ ਕਲਰ, ਰੈਡਿਸ਼ ਮੈਰੂਨ ਆਏਗਾ। ਫਿਰ ਆਏਗਾ ਸਕਿਨ ਕਲਰ, ਆਹ ਸਕਿਨ ਕਲਰ ਆਏਗਾ, ਸਕਿਨ ਕਲਰ ਵੀ ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਕਲਰ ਹੈ। ਤੇ ਇਹ ਜਿਹੜੇ ਕਲਰਸ ਰਹਿਣਗੇ, ਇਹ ਸਿੰਗਲ ਸਿੰਗਲ ਰਹਿਣਗੇ। ਤੇ ਇਹਦਾ ਜਿਹੜਾ ਪ੍ਰਾਈਸ ਰਹੇਗਾ, ਉਹ ਰਹੇਗਾ 1000 ਰੁਪੀਸ, 1000 ਰੁਪਏ ਰਹੇਗਾ। ਸ਼ਿਪਿੰਗ ਐਕਸਟਰਾ ਰਹੇਗੀ, ਕਿਉਂਕਿ ਇਹਦੀ ਜਿਹੜੀ ਵੂਲ ਹੁੰਦੀ ਹੈ, ਇਹ ਬੇਸ ਹੈਵੀ ਹੁੰਦਾ, ਇਸ ਕਰਕੇ ਇਹਦੀ ਸ਼ਿਪਿੰਗ ਐਕਸਟਰਾ ਰਹੇਗੀ। ਕੁਆਲਿਟੀ ਬਹੁਤ ਅੱਛੀ ਹੈ, ਜਿਸ ਤਰ੍ਹਾਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ, ਜਿਸ ਤਰ੍ਹਾਂ ਮਰਜ਼ੀ ਇਹਨੂੰ ਪਾ ਸਕਦੇ ਹੋ। ਤੇ ਡਿਜ਼ਾਈਨਿੰਗ ਜਿਹੜੀ ਹੈ ਬਹੁਤ ਹੀ ਪਿਆਰੀ ਹੈ, ਬਹੁਤ ਹੀ ਸੋਹਣੀ ਹੈ। ਤੇ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ ਤਾਂ ਸਾਡੇ WhatsApp number ਤੇ ਸ਼ੇਅਰ ਕਰਨਾ, 8847598770, ਇਸ ਨੰਬਰ ਤੇ ਸ਼ੇਅਰ ਕਰਨਾ। ਤੇ ਸਿੰਗਲ ਸਿੰਗਲ ਸੂਟਸ ਆਉਂਦੇ, ਕੋਈ ਇਹਨਾਂ ਦੇ second option, second colour, second same colour ਨਹੀਂ ਮਿਲਦਾ, ਤਾਂ ਇਸ ਕਰਕੇ ਜਿੰਨਾ ਜਲਦੀ ਹੋ ਸਕਦਾ ਸਾਡੇ ਇਸ ਨੰਬਰ ਤੇ ਸ਼ੇਅਰ ਕਰਨਾ ਔਰ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਨਾ। Thank you so much. Sunny Silk Store Rajpura, Punnia boutique Rajpura ਤੁਹਾਡਾ ਦਿਲੋਂ ਧੰਨਵਾਦ ਕਰਦਾ।